ਸੰਸਾਰ ਭਰ ਵਿੱਚ ਵਸਦੇ ਸਮੂਹ ਭੈਣਾਂ ਭਰਾਵਾਂ, ਮਾਵਾਂ, ਬਜ਼ੁਰਗਾਂ, ਬੱਚਿਆਂ, ਨੌਜਵਾਨਾਂ ਨੂੰ ਮੇਰੇ ਵੱਲੋਂ ਬਹੁਤ ਸਾਰਾ ਸਤਿਕਾਰ ਅਤੇ ਗੁਰਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਸਮੁੱਚਾ ਚੁਗਿਰਦਾ ਜਲ ਰਿਹਾ ਹੈ ਅਤੇ ਜਾਲਣ ਵਾਲੀ ਕੋਈ ਚੀਜ਼ ਕੁਦਰਤੀ ਆਫਤ ਨਹੀਂ, ਮਨੁੱਖੀ ਸਰੀਰਾਂ ਦੇ ਵਿੱਚ ਵਿਚਰਦੇ ਦਾਨਵ ਬਿਰਤੀ ਦੇ ਲੋਕ, ਵਿਨਾਸ਼ਕਾਰੀ ਸ਼ਤਰੰਜਾਂ ਦੇ ਖਿਡਾਰੀ, ਜਿਨ੍ਹਾਂ ਨੇ ਮਨੁੱਖ ਦਾ ਜਿਉਣਾ ਦੁੱਭਰ ਕੀਤਾ ਹੋਇਆ। ਇਹ ਵਿਨਾਸ਼ਕਾਰੀ ਤਾਕਤਾਂ, ਇਹ ਅੱਤਵਾਦ ਦੇ ਵਣਜਾਰੇ, ਇਹ ਮਾਮੂਲੀ ਤਾਕਤਾਂ ਦੇ ਨਸ਼ੇ ਵਿੱਚ ਮਦਹੋਸ਼ ਹੋਏ ਉਹ ਲੋਕ ਹਨ ਜਿਨ੍ਹਾਂ ਦਾ ਮਕਸਦ ਸੱਚ ਨੂੰ ਦਬਾਉਣਾ ਤੇ ਸੱਚ ਦੀ ਹੇਠੀ ਕਰਨੀ ਹੈ, ਸੱਚ ਨੂੰ ਜਲੀਲ ਕਰਨਾ, ਸੱਚ ਉੱਤੇ ਆਪਣੀ ਦਹਿਸ਼ਤ ਦਾ ਪਰਛਾਵੇਂ ਛੱਡਣੇ ਅਤੇ ਸੱਚ ਨੂੰ ਕਮਜ਼ੋਰ ਕਰਨ ਦੇ ਇਰਾਦਿਆਂ ਨਾਲ ਰਾਤ ਦਿਨ ਲੱਗੇ ਹੋਏ ਹਨ। ਜਿਨ੍ਹਾਂ ਦੀ ਜਿਉਂਦੀ ਜਾਗਦੀ ਮਿਸਾਲ ਪੰਜਾਬ ਦਾ ਉਹ ਸਿੱਖ ਖਿੱਤਾ ਹੈ ਜਿਸ ਵਿੱਚ ਭਾਰਤੀ ਏਜੰਸੀਆਂ ਸਿੱਖ ਨੌਜਵਾਨਾਂ ਨੂੰ ਫੜ ਫੜ ਕੇ ਕਦੇ ਕਹਿ ਛੱਡਦੇ ਨੇ ਇਹ ਪਾਕਿਸਤਾਨ ਲਈ ਜਾਸੂਸੀ ਕਰ ਰਿਹਾ ਸੀ, ਕਦੇ ਕਹਿ ਦਿੰਦੇ ਨੇ ਫਲਾਣੀ ਫਲਾਣੀ ਜਥੇਬੰਦੀ ਨਾਲ ਇਹਦੇ ਸੰਬੰਧ ਨੇ, ਕਦੇ ਕਹਿ ਛੱਡਦੇ ਨੇ ਫਲਾਣੇ ਫਲਾਣੇ ਥਾਂ ਤੇ ਗ੍ਰਨੇਡ ਦਾ ਹਮਲਾ ਹੋਇਆ ਸੀ, ਇਹ ਉਸ ਵਿੱਚ ਲੋੜੀਂਦਾ ਸੀ। ਪੰਜਾਬ ਵਿੱਚ ਇਸ ਤਰੀਕੇ ਦੀ ਦਹਿਸ਼ਤ ਪਾਉਣ ਨਾਲ ਤਾਂ ਇਹ ਮਸਲੇ ਹੱਲ ਨਹੀਂ ਹੋਣ ਵਾਲੇ। ਇਹਨਾਂ ਗੱਲਾਂ ਨਾਲ ਨਾ ਭਾਰਤ ਦੇ ਟੁੱਟਣ ਦਾ ਖਤਰਾ ਘਟਣਾ, ਨਾ ਹੀ ਇਸ ਨਾਲ khalistan ਦੀਆਂ ਲਹਿਰਾਂ ਨੇ ਮੱਠੀਆਂ ਪੈਣਾ। ਇਹ ਤਾਂ ਬਲਦੀ ਦੇ ਉੱਤੇ ਹੋਰ ਤੇਲ ਸਿੱਟਣ ਵਾਲੀਆਂ ਗੱਲਾਂ। ਭਾਰਤੀ ਤੰਤਰ ਅੱਗ ਨੂੰ ਲੱਕੜਾਂ ਥੱਲੇ ਦਬਾਉਣਾ ਚਾਹੁੰਦਾ ਹੈ। ਕੀ ਕਦੇ ਅੱਗ ਵੀ ਲੱਕੜਾਂ ਥੱਲੇ ਦਬੀ ਹੈ? ਸਿੱਖਾਂ ਦੀ ਵੱਡੀ ਲਹਿਰ ਤਾਂ ਪੰਜਾਬੋਂ ਬਾਹਰ ਵਿਦੇਸ਼ਾਂ ਵਿੱਚ ਹੈ। ਪੰਜਾਬ ਦੇ ਸਿੱਖ ਜੇ ਦਬੇ ਵੀ ਜਾਣ, ਚੁੱਪ ਵੀ ਹੋ ਜਾਣ, ਬਿਲਕੁਲ ਬੋਲਣ ਵੀ ਨਾ, ਮੂੰਹ ਦੇ ਉੱਤੇ ਟੇਪ ਹੀ ਲਾ ਲੈਣ, ਤਾਂ ਵੀ ਸਿੱਖ ਲਹਿਰ ਭਾਰਤ ਦੇ ਹੱਥਾਂ ਵਿੱਚੋਂ ਕਿਤੇ ਬਾਹਰ ਉਸੇ ਤਰੀਕੇ ਉਛਾਲੇ ਮਾਰ ਰਹੀ ਹੈ ਜਿਵੇਂ ਮੁਗਲ ਸਰਕਾਰ ਦੇ ਵਿਰੋਧ ਦੇ ਵਿੱਚ ਜੰਗਲਾਂ ਵਿੱਚ ਬੈਠੇ ਹੋਏ ਸਿੱਖਾਂ ਨੇ ਮੁਗਲ ਹਕੂਮਤ ਦੇ ਜੜ੍ਹਾਂ ਦੇ ਵਿੱਚ ਆਰੀ ਫੇਰੀ ਸੀ। ਸਿੱਖਾਂ ਉੱਤੇ ਦਮਨ ਕਰਨ ਦੇ ਨਾਲ ਭਾਰਤ ਦੀਆਂ ਸਮੱਸਿਆਵਾਂ ਨੇ ਹੋਰ ਵਧਣਾ। ਲੋੜ ਹੈ ਭਾਰਤ ਸਰਕਾਰ ਸਿੱਖਾਂ ਨਾਲ ਬਹਿ ਕੇ ਟੇਬਲ ਤੇ ਗੱਲ ਕਰੇ। ਇਹ ਕਰਨੇ ਪੈਣੀ ਹੈ। ਇਸ ਸਾਲ ਕਰ ਲਓ, ਅਗਲੇ ਸਾਲ ਕਰ ਲਓ, 2027 'ਚ ਕਰ ਲਿਓ, 2029 'ਚ ਕਰ ਲਿਓ, 2030 'ਚ ਕਰ ਲਿਓ, ਜੇ ਨਾ ਵੀ ਕੀਤੀ ਫਿਰ ਭਾਰਤ ਦਾ ਨੁਕਸਾਨ ਜ਼ਿਆਦਾ ਹੋਣਾ। ਮੈਂ ਤਾਂ ਸਧਾਰਨ ਜਿਹਾ ਬੰਦਾ ਹਾਂ, ਨਾ ਮੇਰੇ ਕੋਲ ਕੋਈ ਬਹੁਤ ਜ਼ਿਆਦਾ ਧਨ ਹੈ, ਨਾ ਮੈਂ ਕਿਸੇ ਬਹੁਤ ਵੱਡੀਆਂ ਫਰਮਾਂ ਦਾ ਮਾਲਕ ਹਾਂ। ਦੋ ਵੇਲੇ ਦਾ ਪ੍ਰਸ਼ਾਦਾ ਛਕ ਕੇ ਸਤਿਗੁਰਾਂ ਦਾ ਸ਼ੁਕਰਗੁਜ਼ਾਰ ਹੋਈਦਾ ਅਤੇ ਉਸ ਸਤਿਗੁਰਾਂ ਦੀ ਤਾਕਤ, ਪਰਮੇਸ਼ਰ ਦੇ ਕੰਮ ਕਰਨ ਦੇ ਢੰਗ, ਪਰਮੇਸ਼ਰ ਦੇ ਬਣਾਏ ਹੋਏ ਇਨਸਾਫ ਦੇ ਵਿਧੀ ਵਿਧਾਨ, ਉਹ ਵਿਧੀ ਵਿਧਾਨ ਜਿੱਥੇ ਕੂੜ ਨਖੁੱਟ ਜਾਂਦਾ ਹੈ, ਹੰਕਾਰ ਇੱਕ ਦਿਨ ਪੈਰਾਂ 'ਚ ਰੁਲ ਜਾਂਦਾ ਹੈ, ਵੱਡੇ ਵੱਡੇ ਫੰਨੇ ਖਾਂ ਜ਼ੁਲਮ ਕਰਦੇ ਹੋਏ ਇੱਕ ਦਿਨ ਘੀਸੀਆਂ ਕਰਨ ਲੱਗ ਜਾਂਦੇ ਹਨ। ਉਹ ਧੌਣਾਂ ਜਿਹੜੀਆਂ ਅਸਮਾਨ ਤੋਂ ਥੱਲੇ ਕੁਝ ਦੇਖਦੀਆਂ ਨਹੀਂ, ਜਦ ਪਰਮੇਸ਼ਰ ਫਿਰ ਆਪਣਾ ਵਿਧੀ ਵਿਧਾਨ ਦਾ ਇਨਸਾਫ ਖੋਲ੍ਹਦਾ ਤੇ ਕਰਦਾ, ਉਹ ਧੌਣਾਂ ਫਿਰ ਗੋਡਿਆਂ ਵਿੱਚੋਂ ਬਾਹਰ ਨਹੀਂ ਨਿਕਲਦੀਆਂ। ਇਹ ਗੱਲਾਂ ਸਤਿਗੁਰੂ ਦੀ ਕਿਰਪਾ ਸਦਕੇ ਮੈਨੂੰ ਸਮਝ ਆਈਆਂ ਹਨ ਤੇ ਜ਼ੁਲਮ ਕਰਨ ਵਾਲੇ ਲੋਕਾਂ ਨੂੰ ਮੈਂ ਬੇਨਤੀ ਦੇ ਰੂਪ ਵਿੱਚ ਸਮਝਾਉਣਾ ਚਾਹੁੰਦਾ, ਸ਼ਾਇਦ ਤੁਹਾਡੇ ਖਾਨੇ ਵਿੱਚ ਕੋਈ ਗੱਲ ਵੜ ਜੇ। ਜਿਸ ਦਿਨ ਫਰੁਖਸ਼ੀਅਰ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਕੱਢਣ ਦਾ ਹੁਕਮ ਦਿੰਦਾ ਸੀ, ਉਸ ਨੂੰ ਨਹੀਂ ਪਤਾ ਸੀ ਕਿ ਠੀਕ 3 ਮਹੀਨਿਆਂ ਬਾਅਦ ਤੇਰੀਆਂ ਅੱਖਾਂ ਵੀ ਕੋਈ ਕੱਢਣ ਵਾਲਾ ਤੇਰੇ ਪਿੱਛੇ ਖੜ੍ਹਾ ਹੈ, ਤੇ ਉਸ ਨੇ ਫਿਰ ਕੱਢੀਆਂ ਵੀ।
ਓਏ ਹਾਕਮੋ, ਇਹ ਇਤਿਹਾਸ ਸਿਰਫ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਹੀ ਪੜ੍ਹਾਉਣਾ ਹੈ, ਉਹ ਕਦੇ-ਕਦੇ ਆਪ ਵੀ ਪੜ੍ਹ ਲਿਆ ਕਰੋ। ਜਿਹੜੀ ਬੁਰਸ਼ਾਗਰਦੀ ਹੁਣ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਹੈ, 2 ਦਿਨ ਪਹਿਲਾਂ ਮੁਕਤਸਰ ਦੀ ਘਟਨਾ, ਜਿੱਥੇ ਇੱਕ ਗੁਰਸਿੱਖ ਨੌਜਵਾਨ ਹਸਪਤਾਲ ਐਮਰਜੈਂਸੀ ਜਾ ਰਿਹਾ ਹੈ, ਰਸਤੇ ਵਿੱਚ ਅਖੌਤੀ ਸ਼ਿਵ ਸੈਨਾ ਕਿਸੇ ਮੁਜ਼ਾਹਰੇ ਦੇ ਵਿੱਚ ਰੁੱਝੀ ਹੋਈ ਸੀ ਤੇ ਉਸਨੇ ਬੇਨਤੀ ਕੀਤੀ, ਭਾਈ ਮੈਨੂੰ ਜਾ ਲੈਣ ਦਿਓ। ਉਸ ਸਿੱਖ ਨੌਜਵਾਨ ਨੂੰ ਕੁੱਟਣਾ, ਮਾਰਨਾ, ਉਹਦੇ ਕੱਪੜੇ ਪਾੜਨੇ, ਪਰ ਕਿਸ ਦੀ ਸ਼ਹਿ ਤੇ? ਉਹਨਾਂ ਲੋਕਾਂ ਦੀ ਜੋ ਦਿੱਲੀ ਦੇ ਉੱਤੇ ਕਾਬਜ਼ ਹਨ। ਜਿੱਦਣ ਕਿਸੇ ਨੇ ਦਿੱਲੀ ਦੇ ਕੱਪੜੇ ਪਾੜ ਸੁੱਟੇ, ਫਿਰ ਤੁਸੀਂ ਕੀ ਕਰੋਗੇ? ਤੇ ਪਾਟਣੇ ਹੈਗੇ ਆ ਦਿੱਲੀ ਦੀ ਧੌਣ ਤੋਂ, ਦਿੱਲੀ ਦੀਆਂ ਕਾਲਰਾਂ ਤੋਂ ਇੱਕ ਦਿਨ ਕਿਸੇ ਨੇ ਫੜਨਾ ਹੈ, 2030 ਤੋਂ ਪਹਿਲਾਂ ਪਹਿਲਾਂ ਫੜਨਾ ਹੈ। ਇਹ ਮੇਰੀ ਗੱਲ ਡਾਇਰੀ ਵਿੱਚ ਨੋਟ ਕਰ ਲਓ। ਮੈਂ ਕੋਈ ਵਿਗਿਆਨੀ ਜਾਂ ਭਵਿੱਖਬਾਣੀਆਂ ਕਰਨ ਵਾਲਾ ਨਹੀਂ, ਮੈਂ ਤਾਂ ਅੰਦਰੋਂ ਬੋਲਣ ਡਿਆ ਜੋ ਮੈਨੂੰ ਮਹਿਸੂਸ ਹੋ ਰਿਹਾ। ਅਤੇ ਜੇ ਕਿਸੇ ਨੇ ਨਹੀਂ ਵੀ ਫੜਨਾ, ਮੰਨ ਲਓ, ਫਿਰ ਸਿੱਖਾਂ ਵਿਰੁੱਧ ਹੁੰਦੀਆਂ ਜ਼ਿਆਦਤੀਆਂ ਵਿੱਚੋਂ ਨਿਕਲੀ ਹੋਈ ਸਾਡੀ ਅਰਦਾਸ ਤੁਹਾਡੀਆਂ ਕਾਲਰਾਂ ਨੂੰ ਤੇ ਤੁਹਾਡੀ ਧੌਣ ਨੂੰ ਤੁਹਾਡੇ ਗੋਡਿਆਂ ਵਿੱਚ ਇੱਕ ਦਿਨ ਫਸਾਊਗੀ। ਇਹ ਕੀਤੀਆਂ ਹੋਈਆਂ ਸਾਡੀਆਂ ਅਰਦਾਸਾਂ ਬਿਰਥਾ ਜਾਣ ਵਾਲੀਆਂ ਨਹੀਂ। ਤੁਹਾਡੇ ਨਿਸ਼ਾਨੇ ਕੀ ਹਨ? ਸਿੱਖ ਗੁਰਦੁਆਰੇ ਢਾਉਣੇ। ਤੁਹਾਡਾ ਨਿਸ਼ਾਨਾ ਕੀ ਹੈ? ਸਿੱਖ ਵਿਚਾਰਧਾਰਾ ਨੂੰ ਖਤਮ ਕਰਨਾ। ਤੁਹਾਡਾ ਨਿਸ਼ਾਨਾ ਕੀ ਹੈ? ਗੁਰੂ ਗ੍ਰੰਥ ਸਾਹਿਬ ਜੀ ਤੇ ਹਮਲਾ ਕਰਕੇ ਇਸ ਦੇ ਪੱਤਰੇ ਪਾੜ ਕੇ ਗਲੀਆਂ 'ਚ ਖਿਲਾਰਨੇ। ਤੁਹਾਡਾ ਨਿਸ਼ਾਨਾ ਕੀ ਹੈ? ਸਿਉਂਕ ਦੀ ਮਾਰੀ ਹੋਈ ਉਹ ਸੋਚ ਜੋ ਸਿਰਾਂ ਦੇ ਉੱਤੇ ਚਿੱਟੀਆਂ ਪੱਗਾਂ ਬੰਨ੍ਹ ਕੇ ਡੇਰੇ ਬਣਾਈ ਬੈਠੀ ਹੈ, ਉਹਨਾਂ ਨੂੰ ਸਿੱਖਾਂ ਦੇ ਸਿਰਾਂ ਤੇ ਬਿਠਾਉਣਾ। ਤੁਹਾਡਾ ਨਿਸ਼ਾਨਾ ਕੀ ਹੈ? ਸਿੱਖਾਂ ਦਾ ਪਾਣੀ ਖੋਹ ਕੇ ਪਿਆਸੇ ਮਾਰਨਾ, ਸਿੱਖਾਂ ਦੀ ਜ਼ਮੀਨ ਨੂੰ, ਕਾਸ਼ਤਕਾਰੀ ਜ਼ਮੀਨ ਨੂੰ ਮਾਰੂਥਲ ਵਿੱਚ ਬਦਲਣਾ। ਤੁਹਾਡੀ ਸੋਚ ਹੈ ਸਿੱਖਾਂ ਨੂੰ ਨਸ਼ਈ ਬਣਾਉਣਾ, ਇਹਨਾਂ ਨੂੰ ਕੈਂਸਰ ਦੇ ਰੋਗੀ ਬਣਾਉਣਾ। ਪਰ ਯਾਦ ਰੱਖੀਂ ਹਾਕਮਾ, ਇਹ ਸਾਰਾ ਕੁਝ ਤੇਰੇ ਵੱਲ ਵਾਪਸ ਆਉਣ ਵਾਲਾ ਈ। ਇਹ ਸਾਰਾ ਕੁਝ ਤੇਰੇ ਨਾਲ ਵਾਪਰਨ ਵਾਲਾ ਈ। ਇਹ ਸਾਰਾ ਕੁਝ ਜਿਸ ਧਰਤੀ ਉੱਤੇ ਤੂੰ ਰਹਿਣਾ ਨਾ, ਉਸ ਧਰਤੀ ਦੇ ਨਾਲ ਵਾਪਰਨਾ ਈ। ਹਾਕਮ ਨੂੰ ਭੁਲੇਖਾ ਸਿੱਖਾਂ ਦੇ ਗੁਰਦੁਆਰਿਆਂ ਦਾ ਪ੍ਰਬੰਧ ਆਪਣੇ ਕਬਜ਼ੇ 'ਚ ਕਰ ਲਓ, ਇਹਨਾਂ ਦੇ ਜਥੇਦਾਰ ਆਪਣੇ ਕਬਜ਼ੇ 'ਚ ਕਰ ਲਓ, ਇਹਨਾਂ ਦਾ ਖਜ਼ਾਨਾ ਆਪਣੇ ਕਬਜ਼ੇ 'ਚ ਕਰ ਲਓ। ਇਹ ਸਾਰਾ ਕੁਝ ਮੁਗਲ ਹਕੂਮਤ ਨੇ ਤੇ ਅੰਗਰੇਜ਼ਾਂ ਨੇ ਸਾਡੇ ਨਾਲ ਪਹਿਲਾਂ ਹੀ ਕਰਕੇ ਤਜਰਬੇ ਕਰ ਲਏ ਨੇ। ਪੰਜਾਬ ਦੇ ਵਿੱਚ ਕਿਸੇ ਦੀ ਕੋਈ ਪੁੱਛ ਪ੍ਰਤੀਤ ਨਹੀਂ। ਜਿਸ ਵਿਅਕਤੀ ਉੱਤੇ ਜਿਹੜਾ ਮਰਜ਼ੀ ਪਰਚਾ ਪਾ ਦਿਓ, ਫੜ ਲਓ ਤੇ 15 15, 18 18 ਉੱਤੇ ਝੂਠੇ ਕੇਸ ਪਾ ਦਿਓ। ਨੌਜਵਾਨਾਂ ਨੂੰ ਵੀ ਬੇਨਤੀ ਹੈ, ਇਹ ਜਿਹੜਾ ਸਮਾਂ ਤੁਹਾਡੇ ਖਿਲਾਫ ਚੱਲ ਰਿਹਾ, ਇਸ ਸਮੇਂ ਦੇ ਵਿੱਚ ਸਾਵਧਾਨ ਤੇ ਸੁਰੱਖਿਅਤ ਰਹਿਣ ਦੀ ਲੋੜ ਹੈ। ਗੁਰੂ ਸਾਹਿਬ ਤੇ ਗੁਰਬਾਣੀ ਨਾਲ ਜੁੜਨ ਦੀ ਲੋੜ ਹੈ, ਡਰਨ ਦੀ ਬਿਲਕੁਲ ਲੋੜ ਨਹੀਂ। ਗੁਰੂ ਗੋਬਿੰਦ ਸਿੰਘ ਜੀ ਦੇ ਉਹ ਬਚਨ ਚੇਤੇ ਕਰੋ ਜਿਹੜੇ ਇਹਨਾਂ ਨੇ ਅਨੰਦਪੁਰ ਸਾਹਿਬ ਦੀ ਸਫ ਵਿੱਚ ਖੜ ਕੇ ਬੋਲੇ ਸਨ। ਚਿੜੀਆਂ ਕੋਲੋਂ ਬਾਜ ਤੁੜਾਊਂ, ਗਿੱਦੜਾਂ ਕੋਲੋਂ ਸ਼ੇਰ ਮਰਾਊਂ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਸਤਿਗੁਰ ਕਹਿੰਦੇ ਮੈਨੂੰ ਗੁਰੂ ਗੋਬਿੰਦ ਸਿੰਘ ਨਾ ਕਿਹੋ ਜੇ ਮੈਂ ਚਿੜੀਆਂ ਨੂੰ ਬਾਜਾਂ ਦੇ ਨਾਲ ਨਾ ਲੜਾ ਦਿੱਤਾ ਤਾਂ, ਜੇ ਮੈਂ ਗਿੱਦੜਾਂ ਵਰਗੇ ਲੋਕਾਂ ਕੋਲੋਂ ਸ਼ੇਰਾਂ ਦੇ ਸ਼ਿਕਾਰ ਨਾ ਕਰਵਾ ਦਿੱਤੇ, ਮੈਨੂੰ ਗੁਰੂ ਗੋਬਿੰਦ ਸਿੰਘ ਨਾ ਕਹਿਣਾ। ਇਹਦਾ ਮਤਲਬ ਇਹ ਹੈ ਨਾ, ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਮੈਨੂੰ ਗੁਰੂ ਗੋਬਿੰਦ ਸਿੰਘ ਤਾਂ ਹੀ ਕਿਹੋ ਜੇ ਮੈਂ ਕਰਾਂਗਾ, ਔਰ ਸਤਿਗੁਰਾਂ ਨੇ ਕਰਵਾਇਆ। ਅਤੇ ਇਹ ਜਿਹੜੇ ਗੁਰਾਂ ਦੇ ਬਚਨ ਨਿਕਲੇ ਹੁੰਦੇ ਨੇ, ਸਦੀਵ ਕਾਲ ਦੇ ਵਿੱਚ ਹਰੇਕ ਸਮੇਂ ਵਿੱਚ ਲਾਗੂ ਹੁੰਦੇ ਹਨ। ਉਹ ਬਚਨ ਅੱਜ ਦੇ ਯੁੱਗ ਵਿੱਚ 2025 ਵਿੱਚ ਵੀ ਲਾਗੂ ਹਨ, ਆਉਣ ਵਾਲੇ 3025 ਦੇ ਵਿੱਚ ਵੀ ਲਾਗੂ ਹੋਣਗੇ, 4025 ਦੇ ਵਿੱਚ ਵੀ ਲਾਗੂ ਹੋਣਗੇ। ਇਹ ਵਰ ਬਖਸ਼ਿਸ਼ਾਂ ਜੁਗਾਂ ਜੁਗੰਤਰਾਂ ਤੱਕ ਚੱਲਦੀਆਂ ਹਨ। ਮੈਂ ਇਹ ਗੱਲਾਂ ਕਿਉਂ ਕੀਤੀਆਂ ਅੱਜ? ਭਾਰਤ ਦੀਆਂ NIA ਵਰਗੀਆਂ ਏਜੰਸੀਆਂ ਭੂਤਰੀਆਂ ਫਿਰਦੀਆਂ ਹਨ। ਠੀਕ ਹੈ, ਸਿੱਖਾਂ ਦਾ ਕਿਹੜਾ ਕੋਈ ਜ਼ੋਰ ਹੈ? ਨਾ ਕੋਈ ਸਿੱਖਾਂ ਦਾ ਲੀਡਰ ਹੈ, ਨਾ ਸਿੱਖਾਂ ਕੋਲ ਕੋਈ ਦੇਸ਼ ਹੈ, ਨਾ ਕੋਈ ਸਾਡੇ ਕੋਲ ਪੁਲਿਸ ਹੈ, ਨਾ ਸਾਡੇ ਕੋਲ ਕੋਈ ਫੌਜ ਹੈ। ਤੁਸੀਂ ਫੜ ਸਕਦੇ ਹੋ, ਜੇਲ੍ਹਾਂ 'ਚ ਵੀ ਸਿੱਟ ਸਕਦੇ ਹੋ, ਕੇਸ ਵੀ ਪਾ ਸਕਦੇ ਹੋ, ਮਾਰ ਵੀ ਸਕਦੇ ਹੋ। ਜੱਸਾ ਸਿੰਘ ਆਹਲੂਵਾਲੀਆ ਅੱਜ ਵੀ ਇਸ ਧਰਤੀ ਦੇ ਉੱਤੇ ਫਿਰ ਵਿਚਰ ਰਿਹਾ। ਜੱਸਾ ਸਿੰਘ ਰਾਮਗੜ੍ਹੀਆ ਵੀ ਅੱਜ ਇਸ ਧਰਤੀ ਤੇ ਵਿਚਰ ਰਿਹਾ। ਸਰੀਰ ਬਦਲ ਗਏ ਹਨ, ਪਰਿਵਾਰ ਬਦਲ ਗਏ ਹਨ, ਨਾਮ ਬਦਲ ਗਏ ਹਨ। ਜੇ ਉਹ ਦੁਬਾਰਾ ਵਾਪਸ ਨਾ ਆਏ ਹੁੰਦੇ ਤਾਂ ਸਾਡਾ ਸੰਘਰਸ਼ ਅੱਜ ਪੀਕ ਦੇ ਉੱਤੇ, ਸਿਰੇ ਦੇ ਉੱਤੇ, ਪਹਾੜੀ ਦੀ ਟੀਸੀ ਤੱਕ ਨਹੀਂ ਸੀ ਪਹੁੰਚਣਾ। ਖੈਰ, ਮੈਂ ਭਾਰਤ ਵਾਲਿਆਂ ਨੂੰ ਇੱਕ ਛੋਟੀ ਜਿਹੀ ਖਬਰ ਸੁਣਾਉਣਾ। ਪਾਕਿਸਤਾਨ ਦੇ ਪਿੱਛੇ ਅਮਰੀਕਾ ਐਨ ਖੜ੍ਹ ਗਿਆ। 15 ਜੂਨ ਵਾਲੇ ਦਿਨ ਟਰੰਪ ਦਾ ਜਨਮ ਦਿਨ ਹੈ ਤੇ ਉਸੇ ਦਿਨ ਹੀ ਉੱਥੋਂ ਦੀ ਫੌਜ ਦਾ, ਅਮਰੀਕਾ ਦੀ ਫੌਜ ਦਾ 250ਵਾਂ ਸਥਾਪਨਾ ਦਿਵਸ ਹੈ, ਜਿਸ ਵਿੱਚ ਪਾਕਿਸਤਾਨ ਦੇ ਚੀਫ ਜਨਰਲ ਆਸਿਮ ਮੁਨੀਰ ਨੂੰ ਅਮਰੀਕਾ ਨੇ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਣ ਲਈ ਸੱਦਾ ਦਿੱਤਾ ਹੈ। ਦੁਨੀਆ ਦੇ ਹੋਰ ਖਿੱਤਿਆਂ ਵਿੱਚੋਂ ਵੀ ਜਰਨੈਲ ਸੱਦੇ ਜਾ ਸਕਦੇ ਸਨ, ਭਾਰਤ ਦੇ ਜਰਨੈਲ ਵੀ ਸੱਦੇ ਜਾ ਸਕਦੇ ਸਨ, ਪਰ ਅਗਲਿਆਂ ਨੇ ਸੱਦੇ ਨਹੀਂ। ਸਿਰਫ ਪਾਕਿਸਤਾਨ ਦਾ ਹੀ ਕਿਉਂ ਸੱਦਿਆ? ਕਿਉਂਕਿ ਸੱਦਿਆ ਉਹਨਾਂ ਨੂੰ ਜਾਂਦਾ ਜੋ ਜੇਤੂ ਹੋਣ, ਜਿਨ੍ਹਾਂ ਨਾਲ ਅੰਦਰੂਨੀ ਸਾਂਝ ਹੋਵੇ। ਹਾਲਾਂਕਿ ਰਾਜਨੀਤਿਕ ਸਾਂਝਾਂ ਹਮੇਸ਼ਾ ਵਾਸਤੇ ਪੱਕੀਆਂ ਨਹੀਂ ਹੁੰਦੀਆਂ, ਬਦਲਦੀਆਂ ਰਹਿੰਦੀਆਂ। ਪਰ ਮਹੱਤਵਪੂਰਨ ਗੱਲ ਇਹ ਹੈ ਕਿ ਅੱਜ ਦਾ ਜਿਹੜਾ ਸਮਾਂ ਚੱਲ ਰਿਹਾ, ਪਾਕਿਸਤਾਨ ਦੀ ਫੌਜ, ਪਾਕਿਸਤਾਨ ਦਾ ਸਿਸਟਮ, ਸਾਰਾ ਕੁਝ ਅਮਰੀਕਾ ਦੇ ਏਜੰਡੇ ਉੱਤੇ ਹੈ ਕਿ ਇਸ ਨੂੰ ਤਗੜਾ ਕਰਨਾ, ਇਸ ਨੂੰ ਉੱਪਰ ਚੁੱਕਣਾ। ਇਸ ਦੀ ਪੰਜਾਬ ਵਾਸੀ ਵਿਆਖਿਆ ਆਪੇ ਕਰ ਲੈਣ ਵੀ ਇਹ ਸਾਰਾ ਕੁਝ ਕਿਉਂ ਹੋ ਰਿਹਾ। ਅਮਰੀਕਾ ਨੇ ਚੀਨ ਦੇ ਨਾਲ ਕੁਝ ਦਿਨ ਪਹਿਲਾਂ ਲੰਡਨ ਦੇ ਵਿੱਚ ਵਪਾਰਕ ਸਮਝੌਤੇ ਵੀ ਕੀਤੇ ਹਨ। ਚੀਨ ਅਤੇ ਅਮਰੀਕਾ ਲੈਣ ਦੇਣ ਦੇ ਮਸਲੇ ਦੇ ਵਿੱਚ ਦੋਵੇਂ ਇੱਕ ਸੁਰ ਹਨ। ਦੋਵੇਂ ਹੀ ਭਾਰਤ ਦੇ ਸਿਰ ਉੱਤੇ ਜਿਹੜਾ 1947 'ਚ ਇਹਨਾਂ ਨੇ ਫੜ ਕੇ ਸਿਰ ਤੇ ਤਾਜ ਰੱਖਿਆ ਸੀ, ਮੇਰਾ ਕਹਿਣ ਦਾ ਭਾਵ ਕਿ ਜਿਹੜਾ ਅਮਰੀਕਾ ਨੇ ਰਖਵਾਇਆ ਸੀ, ਉਸ ਨੂੰ ਲਾਹੁਣ ਦੀ ਤਾਕ ਵਿੱਚ ਬੈਠੇ ਹਨ। ਲਾਹੁਣਾ ਵੀ ਇਹਨਾਂ ਨੇ ਆਪਣੇ ਹੱਥੀਂ ਨਹੀਂ ਹੈ, ਇਹ ਕਿਸੇ ਨਾ ਕਿਸੇ ਨੂੰ ਤਗੜਾ ਕਰਕੇ ਉਹਦੇ ਹੱਥੋਂ ਲੁਹਾਉਣਗੇ ਤੇ ਯਕੀਨਨ ਲੁਹਾਉਣਗੇ ਅਤੇ ਲੱਥਣਾ ਵੀ ਚਾਹੀਦਾ। ਮੁਫਤ ਵਿੱਚ ਮਿਲੀ ਹੋਈ ਆਜ਼ਾਦੀ ਜਦ ਕਿਸੇ ਨੂੰ ਹਜ਼ਮ ਨਹੀਂ ਹੁੰਦੀ, ਹਾਜ਼ਮੇ ਦਾ ਇਲਾਜ ਹੋਣਾ ਜ਼ਰੂਰੀ ਹੈ। ਇਹ ਤਾਂ ਕੁਦਰਤ ਦਾ ਇੱਕ ਇਨਸਾਫ ਹੈ ਨਾ, ਜਦ ਹੰਕਾਰ ਸਿਰ ਨੂੰ ਚੜ੍ਹ ਜਾਵੇ ਤੇ ਫਿਰ ਉਸ ਹੰਕਾਰ ਨੂੰ ਥੱਲੇ ਲਾਹੁਣ ਲਈ ਪਰਮੇਸ਼ਰ ਕੋਈ ਨਾ ਕੋਈ ਬਿਧ ਰਚਦੇ ਨੇ। ਜੇ ਪੰਜਾਬ ਦੇ ਵਿੱਚ ਹੀ ਸਿੱਖਾਂ ਦੇ ਗਲ ਵਿੱਚ ਪਾਈ ਹੋਈ ਧਾਰਮਿਕ ਨਿਸ਼ਾਨੀ ਚਿੰਨ੍ਹ ਦੇ ਵਜੋਂ ਕਿਰਪਾਨਾਂ ਅਤੇ ਸਿਰਾਂ ਤੇ ਬੱਧੀ ਹੋਈ ਦਸਤਾਰ ਸੁਰੱਖਿਅਤ ਨਹੀਂ, ਤਾਂ ਇਸ ਦਾ ਫਿਕਰ ਗੁਰੂ ਦਸਮ ਪਿਤਾ ਜੀ ਨੂੰ ਹੈ, ਇਸ ਦਾ ਫਿਕਰ ਅਕਾਲ ਪੁਰਖ ਸਾਹਿਬ ਨੂੰ ਹੈ। ਜਿਹੜੀ ਲਹਿਰ ਆਜ਼ਾਦੀ ਵਾਸਤੇ ਸਿੱਖਾਂ ਦੀ ਵਿਦੇਸ਼ਾਂ ਦੇ ਵਿੱਚ ਚੱਲ ਰਹੀ ਹੈ, ਉਸ ਤੋਂ ਬੁਖਲਾਇਆ ਹੋਇਆ ਭਾਰਤ ਪੰਜਾਬ ਦੇ ਸਿੱਖਾਂ ਨੂੰ ਤੰਗ ਕਰੀ ਜਾ ਰਿਹਾ। ਇਹ ਮਸਲੇ ਬੁਖਲਾਹਟ ਨਾਲ ਹੱਲ ਹੋਣ ਵਾਲੇ ਨਹੀਂ, ਇਹ ਮਸਲੇ ਸਾਜ਼ਿਸ਼ਾਂ ਨਾਲ ਵੀ ਹੱਲ ਨਹੀਂ ਹੋਣੇ। ਪੰਜਾਬ ਦੀ ਕਹਾਵਤ ਹੈ, ਪੈਂਦੇ ਪੈ ਜਾਓ ਜਾਂ ਸਰ੍ਹਾਣੇ ਪੈ ਜਾਓ, ਲੱਕ ਵਿਚਕਾਏ ਹੀ ਆਉਣਾ। ਵਰਤਮਾਨ ਹਾਲਾਤ ਇੰਨੇ ਕੁ ਜ਼ਿਆਦਾ ਵਿਸਫੋਟਕ ਅਤੇ ਨਾਜ਼ੁਕ ਹਨ ਕਿ ਉਦਾਹਰਣ ਵਜੋਂ ਮੰਨ ਲਓ ਦੀਵਾਲੀ ਵਾਲੇ ਦਿਨ ਕੋਈ ਜਵਾਕ ਵੱਡਾ ਸਾਰਾ ਪਟਾਕਾ ਬੰਬ ਵਿਹੜੇ ਵਿੱਚ ਰੱਖ ਕੇ ਉਸ ਦੇ ਫੀਤੇ ਪਲੀਤੇ ਨੂੰ ਬਾਹਰ ਕੱਢ ਕੇ ਹੱਥ ਵਿੱਚ ਜਗਦੀ ਹੋਈ ਮੋਮਬੱਤੀ ਲੈ ਕੇ ਕਦੇ ਪਲੀਤੇ ਦੇ ਲਾਗੇ ਚੱਲ ਜਾਂਦਾ, ਕਦੇ ਪਿੱਛੇ ਮੁੜ ਆਉਂਦਾ, ਕਦੇ ਲਾਗੇ ਚੱਲ ਜਾਂਦਾ, ਕਦੇ ਪਿੱਛੇ ਮੁੜ ਆਉਂਦਾ, ਪਰ ਉਹਨੂੰ ਅਜੇ ਅੱਗ ਨਹੀਂ ਲਾ ਰਿਹਾ, ਪਰ ਉਹ ਕਿਸੇ ਵੇਲੇ ਵੀ ਲਾ ਸਕਦਾ। ਇਹੋ ਹਾਲਾਤ ਅਜੋਕੀ ਸੰਸਾਰ ਦੀ ਰਾਜਨੀਤੀ ਦੇ ਹੁਣ ਬਣੇ ਹੋਏ ਹਨ। ਅਜੇ ਕੁਝ 12-14 ਘੰਟੇ ਪਹਿਲਾਂ ਇਜ਼ਰਾਈਲ ਨੇ ਅਚਨਚੇਤੀ ਫਿਰ ਇਰਾਨ ਦੇ ਉੱਤੇ ਹਮਲਾ ਕੀਤਾ।
ਈਰਾਨ ਅਮਰੀਕਾ ਦੀਆਂ ਲਾਈਆਂ ਹੋਈਆਂ ਪਰਮਾਣੂ ਪਾਬੰਦੀਆਂ ਉੱਤੋਂ ਬਾਜ਼ ਨਹੀਂ ਆਉਂਦਾ। ਉਹ ਕਹਿੰਦਾ ਮੈਂ ਵੀ ਬੰਬ ਬਣਾਉਣੇ ਨੇ, ਅਮਰੀਕਾ ਕਹਿੰਦਾ ਬਣਾਉਣ ਨਹੀਂ ਦੇਣੇ। ਇਜ਼ਰਾਈਲ ਕਹਿੰਦਾ ਗਾਜ਼ਾ ਮੈਂ ਦੱਬਣਾ, ਗਾਜ਼ਾ ਵਾਲੇ ਕਹਿੰਦੇ ਅਸੀਂ ਛੱਡ ਕੇ ਪਰੇ ਨਹੀਂ ਹੋਣਾ। ਭਾਰਤ ਕਹਿੰਦਾ ਕਿ ਵੀ ਲਹਿੰਦੇ ਪਾਸੇ ਵਾਲਾ ਕਸ਼ਮੀਰ ਵੀ ਮੇਰਾ। ਪਾਕਿਸਤਾਨ ਕਹਿੰਦਾ ਅੰਦਰ ਆ ਕੇ ਦਿਖਾਲ। ਚੀਨ ਕਹਿੰਦਾ ਸੱਤੇ ਸਟੇਟਾਂ ਪਰਲੀਆਂ ਮੇਰੀਆਂ, ਮੇਘਾਲਿਆ, ਅਰੁਣਾਚਲ ਪ੍ਰਦੇਸ਼, ਤ੍ਰਿਪੁਰਾ ਸਾਰੇ ਮੇਰੇ ਨੇ। ਇਹ ਚੀਨ ਦੇ ਤਿੱਬਤ ਦਾ ਦੱਖਣੀ ਭਾਗ ਹੈ, ਇਹਦਾ ਮਾਲਕ ਮੈਂ ਹਾਂ। ਭਾਰਤ ਕਹਿੰਦਾ ਨਹੀਂ, ਇਸ ਦਾ ਮਾਲਕ ਮੈਂ ਹਾਂ। ਪਰ ਮਾਲਕ ਤਾਂ ਅਖੀਰ ਉਹੀ ਬਣੂ ਨਾ ਜਿਹਨੇ ਵੜੇਵੇਂ ਜ਼ਿਆਦੇ ਖਾਧੇ ਆ, ਜਿਹਦੀਆਂ ਲੱਤਾਂ ਬਾਹਾਂ 'ਚ ਜ਼ੋਰ ਜ਼ਿਆਦਾ ਹੋਊ। ਜ਼ੋਰ ਕਿਹਦੇ 'ਚ ਜ਼ਿਆਦਾ, ਉਹ ਸਾਰਾ ਸੰਸਾਰ ਵੀ ਜਾਣਦਾ ਤੇ ਤੁਸੀਂ ਵੀ ਭਾਈ ਜਾਣਦੇ ਹੋ। ਸਾਨੂੰ ਇਸ ਵਕਤ ਨਾ ਤਾਂ ਲੜਨ ਦੀ ਲੋੜ ਹੈ, ਨਾ ਕਿਸੇ ਪ੍ਰਕਾਰ ਦੇ ਬਹੁਤੇ ਪੰਗੇ ਲੈਣ ਦੀ ਲੋੜ ਹੈ। ਪੰਗੇ ਸ਼ਬਦ ਮੈਂ ਤਾਂ ਵਰਤਿਆ, ਐਵੇਂ ਸੜਕਾਂ ਤੇ ਜਾਮ ਲਾਈ ਰੱਖੋ ਤੇ ਮੰਗਾਂ ਮੰਨੀ ਚੱਲੋ, ਇਹਦੇ 'ਚੋਂ ਸਿੱਖਾਂ ਨੂੰ ਬਾਹਰ ਆਉਣਾ ਚਾਹੀਦਾ। ਹੁਣ ਤਾਂ ਕੁਛ ਵੀ ਕਰਨ ਦੀ ਲੋੜ ਨਹੀਂ, ਹੁਣ ਗੁਰਬਾਣੀ ਪੜ੍ਹੋ ਤੇ ਅਰਦਾਸ ਕਰੋ, ਇਹੀ ਕਾਫੀ ਨੇ। ਬਾਕੀ ਕੰਮ ਕਰਨ ਵਾਸਤੇ ਚੀਨ, ਪਾਕਿਸਤਾਨ, ਅਮਰੀਕਾ ਹੀ ਕਾਫੀ ਹੈ। ਤੁਸੀਂ ਹੈਰਾਨ ਹੋਵੋਗੇ ਸਾਰੇ, ਜਦੋਂ ਸਿੱਖਾਂ ਦੀ ਕੋਈ ਹਥਿਆਰਬੰਦ ਲਹਿਰ ਹੀ ਹੈ ਨਹੀਂ ਤੇ ਗ੍ਰਨੇਡ ਕੌਣ ਸੁੱਟ ਜਾਂਦਾ ਬਈ? ਪਹਿਲਗਾਮ 'ਚ ਬੰਦੇ ਕੌਣ ਮਾਰ ਜਾਂਦਾ? ਇਹ ਸੋਚਣ ਵਾਲੀ ਗੱਲ ਹੈ ਬਸ। ਭਾਰਤ ਨੂੰ ਆਪਣੀ ਨਿਸ਼ਚਿਤ ਹੋਈ ਹਾਰ ਦਿਸ ਰਹੀ ਹੈ। ਭਾਰਤ ਦੇ ਰਾਜ ਦੇ ਬਨੇਰੇ ਜਿਹੜੇ ਉਲਰੇ ਹੋਏ ਨੇ ਗਾਂਹ ਨੂੰ, ਰਾਜ ਪ੍ਰਬੰਧ ਦੇ ਵਿੱਚ ਥਾਂ ਥਾਂ ਤੇ ਤਰੇੜਾਂ ਆਈਆਂ ਹੋਈਆਂ, ਨੀਹਾਂ ਦੇ ਵਿੱਚ ਜ਼ੁਲਮ ਤੇ ਪਾਪ ਦਾ ਪਾਣੀ ਪਿਆ ਹੋਇਆ, ਨੀਹਾਂ ਪੋਲੀਆਂ ਹੋਈਆਂ ਪਈਆਂ ਨੇ। ਇਹ ਤਾਂ ਦਰਿਆ ਦੇ ਕੰਢੇ ਉਲਰਿਆ ਰੁੱਖ ਹੈ, ਇਸ ਨਾਲ ਛੇੜਛਾੜ ਕਰਨ ਦੀ ਕੋਈ ਲੋੜ ਨਹੀਂ। ਭਾਰਤ ਦੇ ਪ੍ਰੋਕਸੀ ਨਿਹੰਗਾਂ ਦੇ ਵਿੱਚ ਬਹੁਤ ਸ਼ਾਮਲ ਹਨ। ਕਦੇ ਕਿਸੇ ਕੁੜੀ ਦਾ ਕਤਲ ਕਰ ਦਿੱਤਾ, ਕਦੇ ਕੁਛ ਕਰ ਦਿੱਤਾ। ਇਹ ਸਭ ਸਿੱਖਾਂ ਨੂੰ ਬਦਨਾਮ ਕਰਨ ਦੀਆਂ ਛੋਟੀਆਂ-ਛੋਟੀਆਂ ਕਾਰਵਾਈਆਂ ਨੇ। ਸਾਨੂੰ ਇਹਨਾਂ ਘਟਨਾਵਾਂ ਤੋਂ ਨਿਰਲੇਪ ਤੇ ਪਿਛਾਂਹ ਰਹਿਣਾ ਚਾਹੀਦਾ। ਸੂਰਮਾ ਛੋਟੇ-ਛੋਟੇ ਕੰਮ ਨਹੀਂ ਕਰਦਾ ਹੁੰਦਾ। ਦਾਅਵੇ ਕਰਨੇ ਕਿ ਅਸੀਂ ਬਹੁਤ ਵੱਡੇ ਗੁਰਸਿੱਖ ਹਾਂ, ਵੱਡੇ ਵੱਡੇ ਦਮਗੇ ਜਿਹੇ ਮਾਰਨੇ, ਪਰ ਪੁਲਿਸ ਵੱਲੋਂ ਫੇਰ ਇਹਨਾਂ ਨੂੰ ਫੜਨਾ ਨਾ, ਇਸ ਦਾ ਅਰਥ ਕੀ ਹੈ? ਕੋਈ ਵੈਸੇ ਗੁਰਸਿੱਖ ਮਾੜੀ ਜਿਹੀ ਗੱਲ ਵੀ ਕਰੇ ਪੁਲਿਸ ਫੜ ਲੈਂਦੀ ਹੈ। ਇਹ YouTube ਦੇ ਉੱਤੇ ਚਾੜ੍ਹ ਕੇ ਧਮਕੀਆਂ ਵੀ ਦੇਈ ਜਾਣ, ਪੁਲਿਸ ਫੇਰ ਇਹਨਾਂ ਨੂੰ ਕੱਖ ਨਹੀਂ ਕਹਿੰਦੀ। ਇੱਥੋਂ ਆਪਾਂ ਸਮਝਣਾ ਹੈ ਕਿ ਇਹ ਲੋਕ, ਇਹ ਬੰਦੇ ਦਮਾਲਿਆਂ ਵਾਲੇ ਕੌਣ ਨੇ। ਇਹਨਾਂ ਤੋਂ ਪਿਛਾਂਹ ਰਹੋ, ਇਹਨਾਂ ਦੀ ਕੁਸੰਗਤ ਤੋਂ ਬਚੋ, ਇਹਨਾਂ ਦੀ ਕਿਸੇ ਵੀ ਦਿੱਤੀ ਹੋਈ ਸਲਾਹ ਤੋਂ ਦੂਰ ਰਹੋ। ਸਿੱਖ ਸੰਘਰਸ਼ ਬਿਲਕੁਲ ਜਮਹੂਰੀ ਹੱਦਾਂ ਦੇ ਵਿੱਚ ਰਹਿ ਕੇ ਲੋਕਤੰਤਰਕ ਤਰੀਕਿਆਂ ਦੇ ਨਾਲ ਸ਼ਾਂਤਮਈ ਢੰਗ ਦੇ ਨਾਲ ਆਪਣੀ ਲਹਿਰ ਨੂੰ ਜਾਰੀ ਰੱਖ ਰਿਹਾ। ਇਸ ਵਿੱਚ ਖੜਕੇ ਦੜਕੇ ਦੀ ਲੋੜ ਹੀ ਕੋਈ ਨਹੀਂ। ਇਸ ਵਿੱਚ ਖੱਪਖਾਨਾ, ਖੜਕਾ ਦੜਕਾ ਭਾਰਤੀ ਏਜੰਸੀਆਂ ਦੇ ਖਰੀਦੇ ਹੋਏ ਪਾਲਤੂ ਕਠਪੁਤਲੀਆਂ ਕਰਨਗੀਆਂ। ਉਹ ਇਹੋ ਜਿਹੀਆਂ ਕਾਰਵਾਈਆਂ ਵੀ ਆਉਣ ਵਾਲੇ ਸਮੇਂ 'ਚ ਕਰਵਾ ਸਕਦੇ ਆ ਜਿਸ ਨਾਲ ਸਿੱਖ ਭੜਕ ਕੇ ਕੁਛ ਨਾ ਕੁਛ ਇਹਨਾਂ ਦਾ ਜਵਾਬ ਦੇਣ। ਇਹਨਾਂ ਦਾ ਪੂਰਾ ਜ਼ੋਰ ਲੱਗਾ ਹੋਇਆ, ਸਿੱਖ ਕਿਸੇ ਨਾ ਕਿਸੇ ਤਰੀਕੇ ਫੇਰ ਕੋਈ ਨਾ ਕੋਈ ਤੱਤਾ ਪ੍ਰੋਗਰਾਮ ਦੇ ਦੇਣ। ਜਦੋਂ ਸਿੱਖ ਲਹਿਰ ਠੰਡੇ ਮਾਹੌਲ ਦੇ ਵਿੱਚ ਤਰੱਕੀਆਂ ਵੱਲ ਜਾ ਰਹੀ ਹੈ, ਵਿਕਸਿਤ ਹੋ ਰਹੀ ਹੈ, ਇਹੋ ਚੀਜ਼ ਇਹਨਾਂ ਭਾਰਤੀ ਏਜੰਸੀਆਂ ਨੂੰ ਚੁੱਭਦੀ ਹੈ ਵੀ ਇਹ ਇੱਦਾਂ ਕਿਉਂ ਹੋ ਰਿਹਾ। ਇਸ ਲਈ ਆਪਣਾ ਹਰ ਸਿੱਖ ਨੇ, ਹਰ ਗੁਰਸਿੱਖ ਨੇ, ਹਰ ਵੀਰ ਭੈਣ ਭਰਾ ਨੇ ਆਪਣਾ ਵਿਚਾਰ ਰੱਖਣਾ ਭਾਈ। ਇਹਨਾਂ ਹੀ ਵਿਚਾਰਾਂ ਨਾਲ ਮੈਂ ਇੱਥੇ ਸਮਾਪਤੀ ਕਰਦਾ। ਜਿੱਥੇ ਰਹੋ ਚੜ੍ਹਦੀ ਕਲਾ 'ਚ ਰਹੋ, ਖੁਸ਼ ਅਤੇ ਆਬਾਦ, ਵਾਹਿਗੁਰੂ ਰੱਖੇ ਤੁਹਾਨੂੰ। ਰੱਬ ਰਾਖਾ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਵਿਸ਼ੇ ਤੇ ਵਿਚਾਰਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।